ਸਾਡਾ ਸਾਰਾ ਡਿਪਾਰਟਮੈਂਟ, ਸਾਡੇ ਸੈਕਟਰੀ ਸਾਹਿਬ ਪਰਸੋਂ ਵੀ ਜਾ ਕੇ ਆਏ ਨੇ, ਫਿਰੋਜ਼ਪੁਰ ਜਾ ਕੇ ਆਏ ਆ, ਕਪੂਰਥਲੇ ਜਾ ਕੇ ਆਏ ਆ, ਤੇ ਸਾਡੇ ਚੀਫ ਇੰਜੀਨੀਅਰ ਸਾਹਿਬ ਮਹਿੰਦੀ ਰੱਤਾ ਜੀ, ਇਹ ਵੀ ਕੱਲ੍ਹ ਜਾ ਕੇ ਆਏ ਆ। ਤੇ ਸਾਡੇ ਮੌਕੇ ਦੇ ਉੱਤੇ 4 ਐਸਸੀ, 10 ਸਾਡੇ ਐਕਸੀਅਨ, 20 ਐਸਡੀਓ ਤੇ 200 ਜਿਹੜਾ ਫੀਲਡ ਦਾ ਸਟਾਫ ਹੈ, ਉਹਦੇ ਚ ਜੇਈ ਵੀ ਆ ਗਏ ਤੇ ਸਾਰਾ ਸਟਾਫ ਹੈ 200, ਉਹ ਫੀਲਡ ਦਾ ਸਟਾਫ ਹੈ ਜਿਹੜਾ ਉੱਥੇ ਡਿਪਿਊਟ ਕੀਤਾ ਹੋਇਆ ਹੈ। 24 ਘੰਟੇ ਨਿਗਰਾਨੀ ਕੀਤੀ ਜਾ ਰਹੀ ਹੈ ਤੇ ਸਾਰਾ ਅਸੀਂ ਏਰੀਆ ਜਿੰਨਾ ਹੈ ਅਫੈਕਟਡ, ਉਸ ਨੂੰ ਬਕਾਇਦਾ ਸੈਕਟਰਾਂ ਦੇ ਵਿੱਚ ਵੰਡ ਕੇ ਹਰ ਇੱਕ ਆਫੀਸਰ ਦੀ ਡਿਊਟੀ ਲਾਈ ਹੋਈ ਹੈ। ਸਾਰੇ ਆਫੀਸਰ ਹਰ ਸਮੇਂ ਉੱਥੇ ਹਾਜ਼ਰ ਨੇ। ਇਹ ਡਿਪਾਰਟਮੈਂਟ ਵੱਲੋਂ ਹੈ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਏਡੀਸੀ, ਐਸਡੀਐਮ, ਤਹਿਸੀਲਦਾਰ, ਸਾਰਾ ਜੋ ਅਮਲਾ ਹੈ ਪਟਵਾਰੀਆਂ ਤੋਂ ਲੈ ਕੇ ਉਹ ਵੀ ਉੱਥੇ ਲੱਗਿਆ ਹੋਇਆ ਹੈ। ਮੈਡੀਕਲ ਟੀਮਾਂ, ਰੈਵਨਿਊ ਡਿਪਾਰਟਮੈਂਟ ਦੇ ਲੋਕ ਤੇ ਹੋਰ ਸਾਰੇ ਲੋਕ ਨੇ ਜਿਹੜੇ ਸਾਡੇ ਪ੍ਰਸ਼ਾਸਨ ਦੇ, ਕਿਸੇ ਨੂੰ ਕੋਈ ਤਕਲੀਫ ਨਾ ਹੋਵੇ, ਕਿਉਂਕਿ ਕੁਦਰਤ ਦੀ ਜੋ ਗੱਲ ਹੈ ਉਹਨੂੰ ਨਹੀਂ ਕੋਈ ਰੋਕ ਸਕਦਾ। ਹੁਣ ਕੁਦਰਤ ਨੇ ਐਡੀ ਵੱਡੀ ਇਸ ਤਰ੍ਹਾਂ ਦੀ, ਜਿਵੇਂ 2023 ਦੇ ਵਿੱਚ ਤਰਾਸਦੀ ਹੋਈ ਸੀ, ਤਾਂ ਪਾਣੀ ਬਹੁਤ ਆ ਰਿਹਾ, ਪਰ ਅਸੀਂ ਪਾਣੀ ਨੂੰ ਸੰਭਾਲਣ ਦੇ ਲਈ, ਪਾਣੀ ਦੀ ਜੋ ਹੈ ਲੋਕਾਂ ਨੂੰ ਮਾਰ ਘੱਟ ਤੋਂ ਘੱਟ ਹੋਵੇ, ਇਸ ਦੇ ਲਈ ਬਹੁਤ ਸੁਚੱਜੇ ਪ੍ਰਬੰਧ ਨੇ ਜਿਹੜੇ ਉਹ ਸਰਕਾਰ ਵੱਲੋਂ ਕੀਤੇ ਗਏ ਨੇ। ਇਸ ਤੋਂ ਇਲਾਵਾ 9 ਲੱਖ ਦੇ ਕਰੀਬ ਅਸੀਂ ਸੈਂਡ ਬੈਗ, ਕਿਉਂਕਿ ਜਦੋਂ ਪਾਣੀ ਨੂੰ ਰੋਕਣਾ ਹੁੰਦਾ ਹੈ ਤਾਂ ਮਿੱਟੀ ਦੇ ਬੈਗ ਭਰ ਕੇ ਹੀ ਉਹ ਰੋਕਿਆ ਜਾਂਦਾ ਹੈ। 9 ਲੱਖ ਦੇ ਕਰੀਬ ਅਸੀਂ ਉਹ ਬੈਗ ਖਰੀਦੇ ਆ ਤੇ 4 ਲੱਖ ਨੇ ਜਿਹੜੇ ਬੈਗ ਉਹ ਮਿੱਟੀ ਦੇ ਭਰ ਕੇ ਰੱਖੇ ਹੋਏ ਆ। ਜਿਸ ਤਰ੍ਹਾਂ ਹੁਣ ਆ ਬਾਉਪੁਰ ਆਈਲੈਂਡ ਦੀ ਗੱਲ ਸੀ, ਤਾਂ ਇੱਥੇ ਅਸੀਂ 40,000 ਬੈਗ ਨੇ ਜਿਹੜੇ ਬਕਾਇਦਾ ਤਾਰਾਂ, ਬੈਗ, ਜੋ ਕੁਝ ਵੀ ਉੱਥੇ ਚਾਹੀਦਾ ਸੀ, ਅਸੀਂ ਉਹ ਦਿੱਤਾ ਉੱਥੇ। ਸੋ ਇਸ ਤੋਂ ਬਿਨਾਂ ਜੰਬੋ ਬੈਗ ਲੈ ਕੇ ਆਂਦੇ ਆ, ਉਹ ਉੱਥੇ ਬੈਗ ਤਿਆਰ ਪਏ ਨੇ ਵੀ ਇਨ ਕੇਸ ਕੋਈ ਜ਼ਿਆਦਾ ਜ਼ਰੂਰਤ ਪੈ ਜਾਂਦੀ ਆ, ਉਹ ਜੰਬੋ ਬੈਗ ਅਸੀਂ ਪਹਿਲੀ ਵਾਰੀ ਲੈ ਕੇ ਆਂਦੇ ਆ। ਉਹ ਬੈਗ 3.5 ਫੁੱਟ ਤੇ ਉਸਦੀ ਚੌੜਾਈ ਹੈ ਤੇ 2.5 ਫੁੱਟ ਦੇ ਕਰੀਬ ਉਸਦੀ ਉਚਾਈ ਹੈ। ਹੁਣ ਉਹ ਐਡਾ ਵੱਡਾ ਬੈਗ ਜਦੋਂ ਭਰ ਕੇ ਇੱਕਦਮ ਉੱਥੇ ਟਿਕਣਾ ਤਾਂ ਪਾਣੀ ਦੇ ਫਲੋ ਨੂੰ ਰੋਕ ਸਕਦਾ। ਉਹ ਵੀ ਬੈਗ ਉੱਥੇ ਰੱਖੇ ਹੋਏ ਆ, ਕਿਸ਼ਤੀਆਂ ਦਾ ਇੰਤਜ਼ਾਮ ਕੀਤਾ ਹੋਇਆ ਹੈ। ਸੋ ਜੋ ਵੀ ਪ੍ਰਬੰਧ ਹੁੰਦੇ ਨੇ ਉਹ ਸਾਰੇ ਅਸੀਂ ਕੀਤੇ ਨੇ। 265 ਕਰੋੜ ਰੁਪਈਆ ਜਿਹੜਾ ਅਗਾਊਂ ਪ੍ਰਬੰਧਾਂ ਤੇ ਖਰਚ ਕੀਤਾ ਸੀ। ਮੀਟਿੰਗਾਂ ਹੁੰਦੀਆਂ ਰਹੀਆਂ ਨੇ, ਪਰਸੋਂ ਮੀਟਿੰਗ ਹੋਈ ਤੀ, ਕੱਲ੍ਹ ਫੇਰ ਮੀਟਿੰਗ ਹੈ।
ਤਾਂ ਕਿ ਇੱਕਦਮ ਜੋ ਪਾਣੀ ਛੱਡਦੇ ਆ ਤਾਂ ਬੜੀ ਤਬਾਹੀ ਹੁੰਦੀ ਹੈ। ਸੋ ਇਸ ਤਰੀਕੇ ਦੇ ਨਾਲ ਪਾਣੀ ਛੱਡਿਆ ਜਾ ਰਿਹਾ ਹੈ ਔਰ ਬਕਾਇਦਾ ਇਹਦੇ ਨਾਲ ਹਿਮਾਚਲ ਸਰਕਾਰ ਦੇ ਨਾਲ ਵੀ ਡੇਲੀ ਜਿਹੜੀ ਹੈ ਉਹ ਵੀ ਗੱਲ ਕੀਤੀ ਜਾ ਰਹੀ ਹੈ। ਸਾਡੇ ਸੈਕਟਰੀ ਕ੍ਰਿਸ਼ਨ ਕੁਮਾਰ ਜੀ ਨੇ ਅੱਜ ਵੀ ਗੱਲ ਕੀਤੀ ਸੀ ਉਹਨਾਂ ਨਾਲ, ਕਿਉਂਕਿ ਜਦੋਂ ਪੌਂਗ ਡੈਮ ਦੇ ਵਿੱਚੋਂ ਪਾਣੀ ਛੱਡਦੇ ਆ ਤਾਂ ਪਹਿਲਾਂ ਹਿਮਾਚਲ ਦੇ ਪਿੰਡ ਆਉਂਦੇ ਆ ਉੱਥੇ, ਸੋ ਉਹਨਾਂ ਦਾ ਵੀ ਨੁਕਸਾਨ ਨਾ ਹੋਵੇ ਤੇ ਉਸ ਤੋਂ ਬਾਅਦ ਸਾਡੇ ਪੰਜਾਬ ਦੇ ਪਿੰਡ ਆਉਂਦੇ ਆ, ਉਹਦਾ ਵੀ ਨੁਕਸਾਨ ਨਾ ਹੋਵੇ, ਤੇ ਉਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਪਾਣੀ ਉੱਥੋਂ ਛੱਡਿਆ ਜਾ ਰਿਹਾ। ਹੁਣ ਉਸ ਦੇ ਵਿੱਚ ਜੋ ਕਪੂਰਥਲਾ ਡਿਸਟ੍ਰਿਕਟ ਦੀ ਹੈ, ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਬੌਪੁਰ ਆਈਲੈਂਡ ਹੈ, ਜੋ ਟਾਪੂ ਜਿਹਨੂੰ ਕਹਿ ਦਿੰਦੇ ਆ, ਉਹ ਅਸਲ ਦੇ ਵਿੱਚ ਕੀ ਹੈ? ਉਹ ਉੱਥੇ ਜੋ ਰਿਵਰ ਹੈ, ਉਹ ਰਿਵਰ ਦੇ ਵਿੱਚ ਵਿਚਾਲੇ ਲੋਕਾਂ ਨੇ ਆਰਜੀ ਬੰਨ ਬਣਾ ਕੇ ਉੱਥੇ ਪਿੰਡ ਵਸੇ ਹੋਏ ਆ ਤੇ ਉੱਥੇ ਆਰਜੀ ਬੰਨ ਨੇ ਜਿਹੜੇ, ਉਹ ਜਿਹੜੇ ਸਰਕਾਰ ਦੇ ਬੰਨ ਨੇ ਉਹ ਬਾਹਰਲੇ ਪਾਸੇ ਨੇ ਤੇ ਸਰਕਾਰ ਦੇ ਜਿਹੜੇ ਬੰਨ ਨੇ ਉਹ ਸਾਰੇ ਸੁਰੱਖਿਅਤ ਨੇ, ਉੱਥੇ ਕਿਤੇ ਕੋਈ ਬਰੀਚ ਨਹੀਂ ਹੋਈ। ਪਰ ਜਿਹੜੇ ਲੋਕਾਂ ਨੇ ਆਰਜੀ ਬੰਨ ਬੰਨੇ ਹੋਏ ਸੀ ਤਾਂ ਉੱਥੇ ਇਹ ਬਰੀਚ ਹੋਈ ਹੈ ਤੇ ਉੱਥੋਂ ਅਸੀਂ 600 ਲੋਕਾਂ ਨੂੰ, ਜਿਨ੍ਹਾਂ ਦੇ ਵਿੱਚ ਬਜ਼ੁਰਗ ਨੇ ਤੇ ਬੱਚੇ ਨੇ, ਉਹਨਾਂ ਨੂੰ ਰੈਸਕਿਊ ਕਰਕੇ ਉੱਥੇ ਬਾਹਰ ਕੱਢਿਆ ਗਿਆ ਤੇ ਬਾਕੀ ਜਿਹੜੇ ਲੋਕ ਨੇ ਉਹ ਉੱਥੇ ਹਲੇ ਅੰਦਰ ਹੀ ਨੇ, ਕਿਉਂਕਿ ਪ੍ਰਸ਼ਾਸਨ ਨੇ ਬੜਾ ਕਿਹਾ ਬਾਹਰ ਆਉਣ ਦੇ ਲਈ, ਪਰ ਉਹ ਇਸ ਗੱਲ ਲਈ ਰਾਜੀ ਨਹੀਂ ਹੋਏ, ਕਿਉਂਕਿ ਇਹ ਜਿਹੜਾ ਬੌਪੁਰ ਆਈਲੈਂਡ ਹੈ ਇਹ ਹਮੇਸ਼ਾ ਤੋਂ ਹੀ ਇਹ ਬੜਾ, ਜਿਸ ਤਰ੍ਹਾਂ ਕਹਿਣਾ ਚਾਹੀਦਾ, ਨੀਵੀਂ ਜਗ੍ਹਾ ਤੇ ਹੈ ਤੇ ਇੱਥੇ ਅਕਸਰ ਜਦੋਂ ਵੀ ਪਾਣੀ ਦੀ ਗੱਲ ਆਉਂਦੀ ਹੈ ਤਾਂ ਪ੍ਰਭਾਵਿਤ ਹੋ। ਇਹ ਜਿਹੜੀ ਸਥਿਤੀ ਹੈ ਇਹ ਕਪੂਰਥਲਾ ਡਿਸਟ੍ਰਿਕਟ ਦੀ ਹੈ ਤੇ ਇਹਦੇ ਲਈ ਅਸੀਂ ਉੱਥੇ ਲੱਖ ਵਰਿਆ ਹਾਈ ਸਕੂਲ ਹੈ ਜਿਹੜਾ ਇਵੈਕੂਏਸ਼ਨ ਸੈਂਟਰ ਉੱਥੇ ਬਣਾਇਆ ਹੋਇਆ ਹੈ। ਉੱਥੇ ਸਾਰੀਆਂ ਟੀਮਾਂ ਨੇ ਜਿਹੜੀਆਂ ਮੈਡੀਕਲ ਟੀਮਾਂ ਤੇ ਸਾਡੀਆਂ ਪਸ਼ੂਆਂ ਦੇ ਲਈ ਵੀ ਟੀਮਾਂ ਉੱਥੇ ਹਾਜ਼ਰ ਬੈਠੀਆਂ ਨੇ, ਮੋਬਾਈਲ ਟੀਮਾਂ ਵੀ ਲਾਈਆਂ ਹੋਈਆਂ ਨੇ, ਉੱਥੇ ਰਹਿਣ ਕਰਨ ਦਾ ਪ੍ਰਬੰਧ ਕੀਤਾ ਹੋਇਆ ਹੈ, ਪਸ਼ੂਆਂ ਦੇ ਲਈ ਵੀ ਉੱਥੇ ਚਾਰੇ ਵਗੈਰਾ ਦਾ ਸਾਰਾ ਤੇ ਪਸ਼ੂਆਂ ਦੇ ਉੱਥੇ ਰੱਖਣ ਦਾ ਪ੍ਰਬੰਧ ਹੈ ਉਹ ਜਿਹੜਾ ਸਾਰਾ ਉੱਥੇ ਕੀਤਾ ਹੋਇਆ ਸਾਨੇ। ਤੇ ਇਹ ਸੈਂਟਰ ਨੇ ਜਿਹੜੇ, ਇੱਕ ਤਾਂ ਭੁਲੱਥ ਤੇ ਇੱਕ ਸੁਲਤਾਨ ਫਿਰੋਜ਼ਪੁਰ ਦੇ ਵਿੱਚ ਜੋ ਹੈ ਇਹ ਬੰਦ ਦੇ ਅੰਦਰ ਜਿਹੜੀ ਜੋ ਇਸੇ ਤਰ੍ਹਾਂ ਦੀ ਪੋਜੀਸ਼ਨ ਉੱਥੇ ਹੈ ਰਿਵਰ ਦੇ ਵਿੱਚ, ਜੋ ਉੱਥੇ ਇਕੱਲੀ ਕਲਟੀਵੇਟ ਲੈਂਡ ਹੈ, ਉੱਥੇ ਬਸੋਂ ਨਹੀਂ ਹੈ। ਇਹਨਾਂ ਪਿੰਡਾਂ ਦੀ, ਪੰਜ ਪਿੰਡ ਨੇ ਇਹਦੇ 'ਚ, ਧੀਰਾ ਗਾੜਾ, ਕਮਲਵਾਲਾ, ਮਿਸਤੱਕੇ, ਬੰਡਾਲਾ ਤੇ ਆਲੇਵਾਲਾ। ਇਹ ਪੰਜ ਪਿੰਡਾਂ ਦੀ ਜਿਹੜੀ ਜ਼ਮੀਨ ਹੈ ਉਹ ਰਿਵਰ ਦੇ ਵਿੱਚ ਹੈ। ਇਹ ਕਰੀਬ 4800 ਏਕੜ ਜ਼ਮੀਨ ਹੈ ਜਿਹੜੀ ਉਹ ਉੱਥੇ ਪ੍ਰਭਾਵਿਤ ਹੋਈ ਹੈ। ਤੇ ਜਿਹੜੇ ਮੇਨ ਬੰਨ ਨੇ, ਉਸੇ ਤਰ੍ਹਾਂ ਜਿਸ ਤਰ੍ਹਾਂ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਹੈ, ਮੇਨ ਬੰਨ ਨੇ ਜਿਹੜੇ ਦਰਿਆ ਦੇ ਉਹ ਸੇਫ ਨੇ, ਉੱਥੇ ਕੋਈ ਕਿਸੇ ਕਿਸਮ ਦੀ ਬਰੀਚ ਨਹੀਂ। ਜਿਹੜੇ ਪਹਿਲਾਂ ਪ੍ਰਬੰਧ ਕੀਤੇ ਹੋਏ ਤੇ ਉਹਦਾ ਨਤੀਜਾ ਇਹ ਹੈ ਕਿ ਕੋਈ ਜਿਹੜਾ ਸਰਕਾਰ ਦਾ ਬੰਨਿਆ ਹੋਇਆ ਬੰਨ ਰਿਵਰ ਦੇ ਉੱਤੇ ਹੈ, ਕੋਈ ਵੀ ਇਫੈਕਟ ਨਹੀਂ ਹੋਇਆ। ਤੇ ਇੱਕ ਪਿੰਡ ਹੈ ਇਹਦੇ 'ਚ ਕਾਲੂ ਵਾਲਾ। ਕਾਲੂ ਵਾਲਾ ਜਿਹੜਾ ਪਿੰਡ ਹੈ ਫਿਰੋਜ਼ਪੁਰ ਦਾ, ਉਹਦੀ ਕਨੈਕਟੀਵਿਟੀ ਹੈ ਜਿਹੜੀ ਉਹ ਟੁੱਟੀ ਹੋਈ ਹੈ ਤੇ ਉੱਥੇ ਕਿਸ਼ਤੀਆਂ ਵਗੈਰਾ ਲਾ ਕੇ ਅਸੀਂ ਲੋਕਾਂ ਨੂੰ ਉੱਥੋਂ ਬਾਹਰ ਵੀ ਕੱਢ ਰਹੇ ਹਾਂ ਤੇ ਜਿਹੜੇ ਲੋਕ ਉੱਥੇ ਅੰਦਰ ਨੇ ਉਹਨਾਂ ਦੇ ਲਈ ਸਾਰਾ ਖਾਣ ਪੀਣ ਦਾ ਜਿਹੜਾ ਪ੍ਰਬੰਧ ਹੈ ਉਹ ਉੱਥੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਉਹ ਸਾਰਾ ਕੀਤਾ ਜਾ ਰਿਹਾ ਹੈ। ਤੇ ਇਹ ਜਿਹੜੀ ਹੈ ਫਿਰੋਜ਼ਪੁਰ ਡਿਸਟ੍ਰਿਕਟ ਦਾ ਸੁਲੇਮਾਨਕੀ ਜਿਹੜਾ ਇੰਟਰਨੈਸ਼ਨਲ ਪਾਕਿਸਤਾਨ ਦਾ ਇਹ ਏਰੀਆ ਹੈ, ਉਹਦੇ ਨਾਲ ਲੱਗਦੇ ਜਿਹੜੇ ਸਾਡੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ, ਕਿਉਂਕਿ ਇੱਕ ਪਾਸੇ ਜੋ ਪਾਕਿਸਤਾਨ ਦੇ ਨਾਲ ਬੈਂਕ ਨਹੀਂ ਹੈ, ਕਿਨਾਰੇ ਹੈ ਨਹੀਂ, ਤੇ ਉਧਰਲੇ ਪਾਸੇ ਜਿਹੜੀ ਉਹ ਪਾਣੀ ਗਿਆ ਤੇ 6400 ਏਕੜ ਫਸਲ ਦਾ ਉੱਥੇ ਅਫੈਕਟਡ ਹੋਈ ਹੈ। ਇਹ ਫਾਜ਼ਿਲਕਾ ਡਿਸਟ੍ਰਿਕਟ। ਤੇ ਇਸ ਦੇ ਵਿੱਚ ਪੰਜ ਪਿੰਡ ਨੇ ਜਿਹੜੇ ਮੋਹਰ ਜਮੇਸ਼ਰ, ਤੇਜਾ ਰੋਹਿਲਾ, ਦੋਨਾ ਨਾਨਕਾ ਤੇ ਗੁੱਦੜ ਭੈਣੀ, ਅੱਟੂ ਵਾਲਾ, ਇਹ ਪੰਜ ਪਿੰਡ ਨੇ ਜਿਹੜੇ ਇਹਨਾਂ ਦੀ ਇਹ ਜ਼ਮੀਨ ਹੈ। ਤੇ ਜਦੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਸਥਿਤੀ ਪੈਦਾ ਹੁੰਦੀ ਹੈ ਜਾਂ ਇਸ ਸਥਿਤੀ ਨੂੰ ਧਿਆਨ 'ਚ ਰੱਖਦਿਆਂ ਸਾਡੀ ਸਰਕਾਰ ਨੇ ਪਿਛਲੇ ਸਾਲ ਤੇਜਾ ਰੋਹਿਲਾ ਪਿੰਡ ਦੇ ਵਿੱਚ 8 ਕਰੋੜ ਰੁਪਏ ਦੀ ਲਾਗਤ ਦੇ ਨਾਲ ਉੱਥੇ ਇੱਕ ਪੁਲ ਬਣਾਇਆ ਸੀ। ਹੁਣ ਉਸ ਪੁਲ ਦੇ ਨਾਲ ਇਹਨਾਂ ਦੀ ਕਨੈਕਟੀਵਿਟੀ ਹੈ ਜਿਹੜੀ ਸਾਰੀ ਉਹ ਉਸੇ ਤਰ੍ਹਾਂ ਹੈ। ਫਸਲਾਂ ਦਾ ਨੁਕਸਾਨ ਉੱਥੇ ਜ਼ਰੂਰ ਹੋਇਆ।
ਕਿਤੇ 5000 ਕੱਟਾ ਵੀ ਮਿੱਟੀ ਨਾਲ ਭਰਿਆ ਹੋਵੇ ਤੇ ਰਾਣੇ ਨੂੰ ਵੀਡੀਓ ਕਾਲ ਕਰਕੇ ਦਿਖਾ ਦੇ, 5000 ਕੱਟਾ। ਤੇ ਜੇ ਕਿਤੇ 100 ਕ੍ਰੇਟ, ਕ੍ਰੇਟ ਹੁੰਦੇ ਆ ਤਾਰਾਂ ਦੇ ਜਾਲ, ਜਿਨ੍ਹਾਂ 'ਚ ਕੱਟੇ ਭਰ ਕੇ ਆਪਾਂ ਭਰੀ ਦੇ ਆ, ਬਰੀਚ ਕਰੀ ਦੇ ਆ, ਮੈਂ ਕਹਿੰਦਾ 50 ਕ੍ਰੇਟ, 100 ਵੀ ਛੱਡ ਦਿਓ, 50 50 ਕਰੇਟ ਵੀ ਕਿਤੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ, ਪੂਰੇ ਜ਼ਿਲ੍ਹੇ ਦੇ ਵਿੱਚ ਕਹਿ ਰਿਹਾ, ਬਣੇ ਹੋਣ ਤੇ ਰਾਣੇ ਨੂੰ ਵੀਡੀਓ ਕਾਲ ਕਰਕੇ ਦਿਖਾ ਦਿਓ 2 ਮਹੀਨਿਆਂ, 2 ਘੰਟਿਆਂ 'ਚ, ਤੇ ਮੈਂ ਚੁੱਪ ਕਰ ਜਾਊਂਗਾ, ਬੋਲੂਗਾ ਨਹੀਂ। ਪ੍ਰਬੰਧ ਫਲੱਡ ਨੂੰ ਕੰਟਰੋਲ ਕਰਨ ਦੇ ਜ਼ੀਰੋ ਆ, ਨੈਗਲੀਜੈਂਸ ਐਂਡ ਇਨਕੰਪੀਟੈਂਸ ਹੈਗੀ ਆ ਡਿਪਾਰਟਮੈਂਟ। ਮੈਂ ਮੰਤਰੀ ਨੂੰ ਸਾਹਿਬ ਨੂੰ ਮਿਲਿਆ, ਉੱਥੇ ਇੱਕ ਅਫਸਰ ਬੈਠੇ ਸੀ, ਉਹ ਕਹਿੰਦੇ ਜੀ ਅਸੀਂ ਸੈਕਟਰੀ ਸਾਹਿਬ ਨੂੰ ਤਾਂ ਪੁੱਛਾਂਗੇ ਕਰਨਾ ਕੀ ਆ। ਮੰਤਰੀ ਜੀ ਕਹਿੰਦੇ ਮੈਂ ਸੈਕਟਰੀ ਨੂੰ ਪੁੱਛੂੰਗਾ। ਮੈਂ ਕਾਹਦੇ ਮੰਤਰੀ ਜੀ ਨੇ ਪੁੱਛਣਾ ਸੈਕਟਰੀ ਨੂੰ ਹੈ? ਤੇ ਜਿਹੜੇ ਡਿਪਾਰਟਮੈਂਟ ਦੇ ਚੀਫ ਇੰਜੀਨੀਅਰ ਲੈਵਲ ਦੇ ਬੰਦੇ ਇੱਕ ਆਈਏਐਸ ਨੂੰ ਪੁੱਛ ਕੇ ਡਿਸੀਜਨ ਲੈਣਗੇ ਪਾਣੀਆਂ ਦਾ ਕੀ ਕਰਨਾ, ਡੈਮ ਕਿੱਦਾਂ ਚਲਾਉਣੇ ਆ। ਇਹ ਮੈਨ ਮੇਡ ਡਿਸੀਜਨ ਕੰਮ ਚੱਲ ਰਿਹਾ, ਮੈਨ ਮੇਡ। ਪਤਾ ਨਹੀਂ ਅਫਸਰ ਦਾ ਇੰਟਰਸਟ ਹੈ ਡਿਪਾਰਟਮੈਂਟ 'ਚ ਨਹੀਂ ਹੈ।